ਸੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਪਿਓਰ ਆਪਾਂ ਮੱਖਣ ਤੋਂ ਦੇਸੀ ਘਿਓ, ਘਰ ਦਾ ਆਪਾਂ ਦੇਸੀ ਘਿਓ ਜਿਹੜਾ ਆਪਾਂ ਕਿਵੇਂ ਤਿਆਰ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਮੱਖਣ ਜਿਹੜਾ ਬਿਲਕੁਲ ਪਿਓਰ ਮੱਖਣ ਆਪਾਂ ਸਾਰਾ ਆਪਾਂ ਤਿਆਰ ਕਰਕੇ ਆਪਾਂ ਰੱਖ ਲਿਆ। ਇਹ ਦਸ ਤੋਂ ਪੰਦਰਾਂ ਕਿਲੋ ਜਿਹੜਾ ਮੱਖਣ ਹੈ, ਇਹ ਆਪਾਂ ਬਿਲਕੁਲ ਤਿਆਰ ਕਰਕੇ ਰੱਖ ਲਿਆ। ਪਿੱਤਲ ਦੀ ਜਿਹੜੀ ਆਪਣੀ ਬਾਲਟੀ ਆ, ਉਹਦੇ ਵਿੱਚ ਪਾ ਲਿਆ। ਸੋ ਹਨਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਆਰਡਰ ਆਏ ਸੀਗੇ ਦੇਸੀ ਘਿਓ ਦੇ ਬਾਰੇ। ਅੱਠ ਤੋਂ ਦਸ ਕਿਲੋ ਘਿਓ ਆ ਜਿਹੜਾ ਆਪਾਂ ਉਹ ਤਿਆਰ ਕਰਕੇ ਆਪਾਂ ਡਿਲੀਵਰ ਕਰਨਾ ਵਾ। ਸੋ ਦੇਖ ਸਕਦੇ ਹੋ, ਇਹ ਸਾਰਾ ਆਪਣਾ ਮੱਖਣ ਆ। ਸੋ ਹੁਣ ਆਪਾਂ ਮੱਖਣ ਨੂੰ ਚੁੱਲ੍ਹੇ ਦੇ ਉੱਤੇ ਆਪਾਂ ਇਹਨੂੰ ਦੇਸੀ ਘਿਓ ਆ ਜਿਹੜਾ ਆਪਾਂ ਇਹਦਾ ਉਹ ਬਣਾਵਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਚੁੱਲ੍ਹੇ ਦੇ ਉੱਤੇ ਆਪਾਂ ਜਿਹੜੀ ਕੜਾਹੀ ਆ ਉਹ ਰੱਖ ਲਈ ਹੈ ਨਾ। ਕੜਾਹੀ ਰੱਖ ਕੇ ਹੌਲੀ ਹੌਲੀ ਜਿਹੜਾ ਮੱਖਣ ਆ ਸਾਰਾ ਬਾਲਟੀ ਦਾ ਉਹ ਆਪਾਂ ਕੜਾਹੀ ਦੇ ਵਿੱਚ ਪਾਈ ਜਾਵਾਂਗੇ ਹੈ ਨਾ, ਤਾਂ ਜੋ ਇਹਦਾ ਦੇਸੀ ਘਿਓ ਬਣ ਸਕੇ। ਸੋ ਤੁਸੀਂ ਦੇਖ ਸਕਦੇ ਹੋ, ਅੱਧੇ ਪੌਣੇ ਘੰਟੇ ਦੀ ਮਿਹਨਤ ਤੋਂ ਬਾਅਦ ਆਪਣਾ ਦੇਸੀ ਘਿਓ ਜਿਹੜਾ ਪਿਓਰ ਦੇਸੀ ਘਿਓ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਦੇਖੋ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਹੈਗੀ। ਸੋ ਜਿਹੜਾ ਵੀ ਆਪਣਾ ਹੁਣ ਦੇਸੀ ਘਿਓ ਤਿਆਰ ਸੀ, ਉਹ ਆਪਾਂ ਡੱਬਿਆਂ ਦੇ ਵਿੱਚ ਆ ਜਿਹੜਾ ਆਪਾਂ ਚੰਗੀ ਤਰੀਕੇ ਨਾਲ ਆਪਾਂ ਉਹਨੂੰ ਪੈਕ ਕਰ ਲੈਣਾ, ਤਾਂ ਜੋ ਜਿਹੜੇ ਮੇਰੇ ਭੈਣ ਭਰਾਵਾਂ ਨੇ ਆਰਡਰ ਕੀਤਾ ਸੀ ਉਹਨਾਂ ਤੱਕ ਸਹੀ ਸਲਾਮਤ ਇਹ ਜਿਹੜਾ ਆਰਡਰ ਆ ਇਹ ਪਹੁੰਚ ਸਕੇ। ਸੋ ਸਾਰਾ ਘਿਓ ਆਪਾਂ ਹੌਲੀ ਹੌਲੀ ਆਪਾਂ ਡੱਬਿਆਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਪੈਕ ਕਰ ਲੈਣਾ ਵਾ ਅਤੇ ਉੱਪਰੋਂ ਢੱਕਣ ਚੰਗੀ ਤਰ੍ਹਾਂ ਕੱਸ ਦੇਣਾ, ਤਾਂ ਜੋ ਜਿਹੜਾ ਘਿਓ ਆ ਬਾਹਰ ਨਾ ਡੁੱਲ ਸਕੇ। ਇਹ ਸਾਰਾ ਘਿਓ ਆਪਾਂ ਤਿਆਰ ਕਰਕੇ ਆਪਾਂ ਡਿਲੀਵਰ ਕਰਨਾ ਵਾ। ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਫਰਮ ਆ ਤੈਗਨ ਡੇਅਰੀ ਫਾਰਮ ਹੈ ਨਾ, ਉਹ ਆਪਣੀ ਫਰਮ ਦਾ ਆਪਾਂ ਜਿਹੜਾ ਪੋਸਟਰ ਜਿਹੜਾ ਆਪਾਂ ਇਹਦੇ ਉੱਤੇ ਲਗਾ ਦੇਣਾ ਵਾ। ਸੋ ਇਹ ਘਿਓ ਆਪਣਾ ਬਿਲਕੁਲ ਆਪਣਾ ਰੈਡੀ ਹੋ ਗਿਆ। ਹੁਣ ਇਹ ਆਪਾਂ ਘਿਓ ਡਿਲੀਵਰ ਕਰ ਦੇਣਾ ਵਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਮੇਰਾ ਭਰਾ ਪਿਓਰ ਦੇਸੀ ਘਿਓ ਘਰ ਦਾ, ਗਾਂ ਦਾ, ਮੱਝ ਦਾ ਜਾਂ ਫਿਰ ਮੱਖਣ ਲੈਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਆਪਣਾ ਤੁਸੀਂ ਘਰ ਬੈਠੇ ਹੀ ਆਪਣਾ ਔਡਰ ਦੇ ਸਕਦੇ ਹੋ। ਅੱਧਾ ਕਿਲੋ, ਪੰਜ ਕਿਲੋ, ਦੋ ਕਿਲੋ, ਤਿੰਨ ਕਿਲੋ, ਹਰ ਇੱਕ ਪੈਕਿੰਗ ਆਪਣੇ ਕੋਲ ਮੌਜੂਦ ਹੈਗੀ ਹੈ। ਦੋ ਤੋਂ ਤਿੰਨ ਦਿਨ ਤੱਕ ਤਾਂ ਜਿਹੜਾ ਔਡਰ ਹੋਏਗਾ ਉਹ ਤੁਹਾਡੇ ਕੋਲ ਪਹੁੰਚ ਜਾਏਗਾ। ਤੁਹਾਨੂੰ ਜਿਹੜਾ ਵੀ ਘਿਓ ਮਿਲੇਗਾ ਬਿਲਕੁਲ ਪਿਓਰ ਅਤੇ ਸ਼ੁੱਧ ਦੇਸੀ ਘਿਓ ਆ ਜਿਹੜਾ ਸ ਘਰ ਦਾ ਵਾ ਘਿਓ ਆ ਸਾਡਾ, ਉਹ ਤਿਆਰ ਕੀਤਾ ਜਾਂਦਾ ਵਾ। ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਰਿਹਾ ਵਾਂ, ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਘਿਓ ਆ ਬਿਲਕੁਲ ਪਿਓਰ ਹੁੰਦਾ ਵਾ। ਅਸੀਂ ਇਸ ਤਰੀਕੇ ਨਾਲ ਉਹਨੂੰ ਤਿਆਰ ਕਰਦੇ ਹਾਂ। ਤਿਆਰ ਕਰਨ ਤੋਂ ਬਾਅਦ ਉਹਨੂੰ ਡੱਬਿਆਂ ਦੇ ਵਿੱਚ ਚੰਗੀ ਤਰੀਕੇ ਨਾਲ ਅਸੀਂ ਪੈਕ ਕਰਕੇ ਅਸੀਂ ਜਿਹੜੇ ਮੇਰੇ ਭੈਣ ਭਰਾਵਾਂ ਦੇ ਔਡਰ ਆਉਂਦੇ ਆ ਉਹਨਾਂ ਤੱਕ ਅਸੀਂ ਡਿਲੀਵਰ ਕਰਦੇ ਹਾਂ। ਸੋ ਅਗਰ ਤੁਸੀਂ ਦੇਸੀ ਘਿਓ ਮੰਗਵਾਉਣਾ ਚਾਹੁੰਦੇ ਹੋ ਤਾਂ ਪਲੀਜ਼ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਫੋਨ ਕਰ ਸਕਦੇ ਹੋ।